ਹੈਲੋ ਦੋਸਤੋ, ਅੱਜ ਅਸੀਂ ਗੱਲ ਕਰਾਂਗੇ PSTET ਦੇ ਸੰਬੰਧ ਵਿੱਚ, ਜੋ 1 ਦਸੰਬਰ 2024 ਨੂੰ ਹੋ ਚੁੱਕਿਆ, ਕਿ ਉਸ ਦੀ ਆਨਸਰ ਕੀ ਕਦੋਂ ਆਊਗੀ। ਸੋ ਲਗਭਗ ਇੱਕ ਵੀਕ ਤੋਂ ਜੋ ਵੱਧ ਹੋ ਚੁੱਕਿਆ। ਸੋ ਐਸਟੀਮੇਟ ਲਗਾਇਆ ਜਾ ਰਿਹਾ ਸੀ ਕਿ ਸੈਕੰਡ ਵੀਕ ਤੱਕ ਜੋ ਆਨਸਰ ਕੀ ਡਿਪਾਰਟਮੈਂਟ ਵੱਲੋਂ ਰਿਲੀਜ਼ ਕਰ ਦਿੱਤੀਆਂ ਜਾਣਗੀਆਂ, ਬਟ ਇਦਾਂ ਨਹੀਂ ਹੋਇਆ। ਸੋ ਹੁਣ ਹੋਪ ਹੈ ਕਿ ਥਰਡ ਵੀਕ ਜੋ ਸਟਾਰਟਿੰਗ ਆ ਜਾਂ ਲਾਸਟ ਤੱਕ ਆਨਸਰ ਕੀ ਡਿਪਾਰਟਮੈਂਟ ਵੱਲੋਂ ਰਿਲੀਜ਼ ਕਰ ਦਿੱਤੀ ਜਾਏਗੀ, ਕਿਉਂਕਿ ਉਸ ਤੋਂ ਬਾਅਦ 24 ਤੋਂ ਲੈ ਕੇ 31 ਤਰੀਕ ਤੱਕ ਹੌਲੀਡੇ ਆ ਵਿੰਟਰ। ਸੋ ਹੋਪ ਹੈ ਕਿ ਜੋ 16, 17 ਤੋਂ ਲੈ ਕੇ ਜੋ 22 ਤਰੀਕ ਤੱਕ ਜੋ ਆਨਸਰ ਕੀ ਡਿਪਾਰਟਮੈਂਟ ਵੱਲੋਂ ਰਿਲੀਜ਼ ਕਰ ਦਿੱਤੀ ਜਾਏਗੀ। ਤੁਸੀਂ ਮੰਨ ਕੇ ਚੱਲੋ ਕਿ 16 ਜਾਂ 17 ਤਰੀਕ ਨੂੰ ਆਨਸਰ ਕੀ ਆਉਣ ਦੀ ਜ਼ਿਆਦਾ ਸੰਭਾਵਨਾ ਹੈ, ਕਿਉਂਕਿ ਉਸ ਤੋਂ ਬਾਅਦ ਤੁਹਾਨੂੰ 3 ਦਿਨ ਦਿੱਤੇ ਜਾਣਗੇ ਉਹਨਾਂ ਵੱਲੋਂ ਆਬਜੈਕਸ਼ਨ ਫਾਈਲ ਕਰਨ ਦੇ। ਤੁਸੀਂ ਜਿਸ MCQ 'ਚ ਤੁਹਾਨੂੰ ਡਾਊਟ ਹੈ, ਤੁਸੀਂ ਵਿਦ ਪ੍ਰੂਫ ਉਹਨਾਂ ਨੂੰ ਉਹਨਾਂ ਦੀ ਸਾਈਟ ਤੇ ਜਾ ਕੇ ਸਬਮਿਟ ਕਰਵਾਉਣਾ, ਜਿਸ ਦੀ ਜੇ ਡਿਪਾਰਟਮੈਂਟ ਨੂੰ ਲੱਗੇਗਾ, ਉਹ ਤੁਹਾਨੂੰ ਗ੍ਰੇਸ ਮਾਰਕਸ ਜ਼ਰੂਰ ਦੇਗਾ। ਸੋ ਜ਼ਿਆਦਾ ਚਾਂਸ ਹੈ 16 ਤੋਂ 17 ਜੋ ਆਨਸਰ ਕੀ ਆਉਣ ਦੇ। ਸੋ 1 ਤਰੀਕ ਨੂੰ, ਜੋ 1 ਜਨਵਰੀ ਨੂੰ ਰਿਜ਼ਲਟ ਅਨਾਉਂਸ ਕਰ ਦਿੱਤਾ ਜਾਏਗਾ। ਉਸ ਵਿੱਚ ਜੋ ਗ੍ਰੇਸ ਮਾਰਕਸ ਵੀ ਐਡ ਕੀਤੇ ਜਾਣਗੇ ਤੁਹਾਡੇ ਰਿਜ਼ਲਟ ਵਿੱਚ, ਜੋ ਆਨਸਰ ਕੀ ਉਸ ਨੂੰ ਰਿਵਾਈਜ਼ ਕਰਕੇ ਫਿਰ ਤੋਂ ਦਿੱਤਾ ਜਾਏਗਾ 1 ਤਰੀਕ ਨੂੰ। ਉਸ ਤੋਂ ਬਾਅਦ ਹੀ ਰਿਜ਼ਲਟ ਤੇ ਤੁਹਾਡੇ ਮਾਰਕਸ, ਜੋ ਗ੍ਰੇਸ ਮਾਰਕਸ ਅਗਰ ਦੇਗਾ ਡਿਪਾਰਟਮੈਂਟ, ਉਸ ਨੂੰ ਜੋੜ ਦਿੱਤਾ ਜਾਏਗਾ। ਸੋ ਇਸ ਸੰਬੰਧ ਵਿੱਚ ਕੋਈ ਵੀ ਅਫੀਸ਼ੀਅਲ ਅਪਡੇਟ ਆਉਂਦੀ ਹੈ, ਤੁਹਾਨੂੰ ਇਸ ਚੈਨਲ ਤੇ ਉਸ ਦੀ ਜਾਣਕਾਰੀ ਦੇ ਦਿੱਤੀ ਜਾਏਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।